ਅੱਜ ਤੁਹਾਨੂੰ ਇੱਕ ਇਹੋ ਜਿਹੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਆ ਜਿਹੜਾ ਜਿਸ ਦੇ ਸੁਪਨੇ ਤੇ ਬਹੁਤ ਉੱਚੇ ਹੈ, ਲੇਕਿਨ ਕੱਦ ਉਸ ਦਾ ਜ਼ਰੂਰ ਛੋਟਾ ਰਹਿ ਗਿਆ ਹੈ। ਸੋ ਹਰਗੋਪਾਲ ਸਾਡੇ ਨਾਲ ਮੌਜੂਦ ਹੈ। ਅੰਮ੍ਰਿਤਸਰ ਤੋਂ ਕਰੀਬ ਤੀਹ ਕਿਲੋਮੀਟਰ ਦੂਰ ਮਹਿਤੇ ਦੇ ਕੋਲ ਇੱਕ ਪਿੰਡ ਦੇ ਵਿੱਚ ਹਰਗੋਪਾਲ ਦਾ ਜਨਮ ਹੋਇਆ ਸੀ। ਸੋ ਉਸਦੇ ਮਾਪੇ ਵੀ ਸਾਡੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਹਰਗੋਪਾਲ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਹਰਗੋਪਾਲ, ਕਿੰਨੀ ਉਮਰ ਹੈ ਤੇਰੀ ਤੇ ਅਹ, ਕਿੰਨਵੀਂ ਕਲਾਸ ਤੱਕ ਪੜ੍ਹੇ ਹੋ?
ਪਹਿਲਾਂ ਤੇ aaj tak ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਮੇਰੇ ਤੱਕ ਪਹੁੰਚੇ ਆ।
ਹੂੰ।
ਜਿਹੜੇ ਮੈਨੂੰ ਚਾਹੁੰਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੇਰੀ ਉਮਰ ਸਤਾਰਾਂ ਸਾਲ ਦੀ।
ਹੂੰ। ਤੇ ਸੁਪਨੇ ਕੀ ਹੈ? ਕਿਉਂਕਿ ਅਹ, ਕੱਦ ਵੱਲੋਂ ਤੁਸੀਂ ਜ਼ਰੂਰ ਛੋਟੇ ਹੋ, ਲੇਕਿਨ ਸੁਪਨੇ ਕੀ ਹੈ? ਸੁਪਨੇ ਤੁਹਾਡੇ ਕੀ ਹੈ? ਸਭ ਤੋਂ ਫੇਵਰਟ ਜਿਹੜਾ ਸਿੰਗਰ ਕਿਹੜਾ ਵਾ?
ਸਿੰਗਰ ਮੇਰਾ ਮੂਸੇਵਾਲਾ ਵਾ।
ਹੂੰ।
ਤੇ ਸੁਪਨੇ ਮੇਰੇ ਇਹ ਆ, ਮੈਂ ਜ਼ਿੰਦਗੀ 'ਚ ਅੱਗੇ ਵਧਣਾ, ਫਿਲਮਾਂ 'ਚ ਜਾਣਾ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ ਤੇ ਮੈਂ ਇਹਨਾਂ ਨੂੰ ਜਹਾਜ਼ ਦੀ ਸੈਰ ਕਰਾਉਣੀ ਆ ਇੱਕ ਵਾਰੀ।
ਹੂੰ।
ਮੈਂ ਇਹ ਕਹਿਣਾ, ਪਰਮਾਤਮਾ ਮੈਨੂੰ ਇੰਨਾ ਮੌਕਾ ਦੇ ਦੇ, ਮੈਂ ਇਹਨਾਂ ਨੂੰ ਜਹਾਜ਼ ਦੀ ਸੈਰ ਕਰਾਉਣਾ।
ਲੇਕਿਨ ਕਦੀ ਕੱਦ ਆੜੇ ਆਇਆ ਸੁਪਨਿਆਂ ਦੇ ਅੱਗੇ ਕਿ ਕੱਦ ਛੋਟਾ ਰਹਿ ਗਿਆ? ਕਦੀ ਕਦੀ ਮੁਸ਼ਕਲਾਂ ਕਾਫੀ ਕਿ ਕੋਈ ਮੁਸ਼ਕਲਾਂ ਆਈਆਂ ਜ਼ਿੰਦਗੀ 'ਚ?
ਮੁਸ਼ਕਲਾਂ ਤੇ ਚਲੋ ਹੁੰਦੀਆਂ, ਮੁਸ਼ਕਲਾਂ ਨਾਲ ਸਾਹਮਣਾ ਵੀ ਕਰਨਾ ਚਾਹੀਦਾ। ਕੱਦ ਚਲੋ ਮੇਰਾ ਦੋ ਫੁੱਟ ਵਾ, ਪਰ ਸੋਚ ਵੱਡੀ ਚਾਹੀਦੀ, ਕੱਦ ਨਹੀਂ ਵੱਡਾ ਚਾਹੀਦਾ।
ਹੂੰ।
ਸੋਚ ਵੱਡੀ ਆ ਤੇ ਕੱਦ ਕੱਦ ਉਹਦੇ ਸਾਹਮਣੇ ਕੱਖ ਨਹੀਂ।
ਹੂੰ।
ਕੱਦ ਤੇ ਹੈਗਾ ਚਲੋ ਮੇਰਾ ਛੋਟਾ, ਪਰ ਮੈਂ ਸੋਚ ਵੱਡੀ ਰੱਖਦਾ, ਪਰਮਾਤਮਾ ਆਪੇ ਬਾਕੀ ਕਰਦਾ।
ਕੀ ਜ਼ਿੰਦਗੀ 'ਚ ਫਿਲਮਾਂ 'ਚ ਐਕਟਿੰਗ ਕਰਨ ਦਾ ਸ਼ੌਂਕ ਹੈ? ਐਕਟਿੰਗ ਸਿੱਖੀ ਵੀ ਹੈ ਕਦੀ?
ਹਾਂਜੀ, ਮੈਂ ਵੇਖਣਾ ਹੁੰਦਾ ਮੈਂ ਐਕਟਿੰਗ ਉੱਦਾਂ ਵੀ ਮੈਨੂੰ ਕਰਨੀ ਆਉਂਦੀ ਆ ਤੇ ਮੈਂ ਕਰ ਸਕਦਾ, ਕੋਈ ਬੈਕ ਕੰਟਰੋਲ ਮਿਲ ਜੇ ਸਾਰੀ ਐਕਟਿੰਗ ਕਰੂੰਗਾ ਮੈਂ। ਹਾਂਜੀ।
ਹੂੰ। ਸਿੱਧੂ ਮੂਸੇਵਾਲੇ ਦਾ ਗਾਣਾ ਆਉਂਦਾ ਕੋਈ? ਤੁਸੀਂ ਫੇਵਰਟ ਹੋ ਸਿੱਧੂ ਮੂਸੇਵਾਲੇ ਅਹ, ਨੂੰ ਤੁਸੀਂ ਫੋਲੋ ਕਰਦੇ ਹੋ, ਕਿ ਕੋਈ ਆਂਦਾ ਗਾਣਾ ਸਿੱਧੂ ਮੂਸੇਵਾਲੇ? ਕਿੰਨੀ ਦੇਰ ਤੋਂ ਸਿੱਧੂ ਮੂਸੇਵਾਲੇ ਦੇ ਅਹ, ਚਾਹਵਾਨ ਬਣੇ ਤੁਸੀਂ?
ਮੈਂ ਸ਼ੁਰੂ ਤੋਂ ਸਿੱਧੂ ਮੂਸੇਵਾਲੇ ਦਾ ਚਾਹਵਾਨ।
ਹੂੰ।
ਹਾਂਜੀ, ਉਹਦਾ ਗਾਣਾ ਮੈਨੂੰ ਆਉਂਦਾ ਵਾ ਤੇ ਮੈਂ ਦੋ ਤਿੰਨ ਪਏ ਹੋ ਕੇ ਤਗੜੇ ਰਿਓ ਨਾਨ ਮਿਆ ਵੈਰੀਆਂ ਨੂੰ, ਤੁਹਾਨੂੰ ਜਿਉਣ ਨੀ ਦਿੰਨਾ ਜਿੰਨਾ ਚਿਰ ਮੈਂ ਮਰਦਾ ਨੀ। ਜੇ ਤੁਹਾਡੇ ਹੱਥੇ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਜੇ ਮੇਰੇ ਹੱਥੇ ਆ ਗਏ ਤਾਂ ਮੈਂ ਛੱਡਦਾ ਨੀ।
ਸੋ ਹਰਗੋਪਾਲ ਦੀ ਉਮਰ ਸਤਾਰਾਂ ਸਾਲ ਹੈ। ਸੋ ਹਰਗੋਪਾਲ ਦੇ ਦਾਦਾ ਜੀ ਵੀ ਸਾਡੇ ਨਾਲ ਮੌਜੂਦ ਹੈ। ਅਹ, ਸਰ, ਤੁਹਾਡਾ ਨਾਮ ਕੀ?
ਮੇਰਾ ਨਾਮ ਕਸ਼ਮੀਰ ਸਿੰਘ ਹੈ। ਪਹਿਲਾਂ aaj tak ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਪਹੁੰਚ ਕੇ ਇਹੋ ਜਿਹੇ ਬੱਚੇ ਦੇ ਵਾਸਤੇ ਵੀ ਮਤਲਬ ਇਹਦੀ ਇੰਟਰਵਿਊ ਲੈਣ ਆਏ।
ਹੂੰ।
ਕਿਵੇਂ ਪਤਾ ਲੱਗਾ, ਕਦੋਂ ਮਹਿਸੂਸ ਹੋਇਆ? ਜਦੋਂ ਇਸ ਦਾ ਜਨਮ ਹੋਇਆ ਸੀ ਕਿ ਉਦੋਂ ਤੋਂ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਸੀ ਜਾਂ ਜੋ ਜੋ ਉਮਰ ਵੱਧਦੀ ਗਈ, ਕੱਦ ਨਹੀਂ ਵਧਿਆ, ਫਿਰ ਹੌਲੀ ਹੌਲੀ ਮਹਿਸੂਸ ਹੋਇਆ ਕਿ ਹਾਂ, ਕੋਈ ਮੁਸ਼ਕਲ ਹੈ ਜ਼ਿੰਦਗੀ?
ਨਹੀਂ ਜੀ, ਇਹ ਮਤਲਬ ਜਮਾਂਦਰੂ ਹੀ ਇੱਦਾਂ ਵਾ, ਮਤਲਬ ਇਹ ਕੋਈ ਗ੍ਰਹਿਣ ਗਰੂਹਣ ਦਾ ਚੱਕਰ ਦੱਸਦੇ ਆ। ਡਾਕਟਰਾਂ ਨੇ ਦੱਸਿਆ ਹੀ ਕੁਝ ਨਹੀਂ ਗਾ ਵੀ ਇਹਨੂੰ ਕੀ ਹੋ ਰਿਹਾ, ਕੀ ਨਹੀਂ ਹੈਗੀ। ਉਹਨਾਂ ਦੇ ਸਿੱਧਾ ਇਹਨੂੰ ਘਰ ਹੀ ਭੇਜਤਾ ਵੀ ਤੁਸੀਂ ਸੇਵਾ ਕਰੋ ਇਹਦੀ ਘਰ ਖੜ ਕੇ, ਇਹ ਬੱਚਾ ਥੋੜ੍ਹੇ ਦਿਨ ਦਾ ਮਹਿਮਾਨ ਆਇਆ ਤੁਹਾਡੇ ਘਰ। ਲੇਕਿਨ ਚਲੋ ਇਹਦਾ ਆਣਾ ਦਾਣਾ ਦਾਣਾ ਪਾਣੀ ਲਿਖਿਆ ਪ੍ਰਮਾਤਮਾ ਨੇ, ਕੋਈ ਨਾ ਕੋਈ ਬਿੱਲ ਬਣਦੀ ਗਈ। ਇਹਦੇ ਸਿਰ 'ਚ ਹੱਡੀ ਹੈ ਨਹੀਂ ਸੀ, ਪਾਣੀ ਨਾਲ ਭਰਿਆ ਇਸ ਸਾਰਾ।
ਹੂੰ।
ਉਹ ਫਿਰ ਅਸੀਂ ਅਪੈਕਸ ਹਸਪਤਾਲ ਤੋਂ ਦਵਾਈ ਕਰਾਈ, ਉੱਥੋਂ ਇਹਦਾ ਸਿਰ ਸਹੀ ਹੋ ਗਿਆ। ਤੇ ਚਲੋ ਮੁੜ ਕੇ ਇੱਦਾਂ ਹੀ ਆ ਬਾਬਾ ਜੀ ਹੋਣਾ ਕੋਲ ਜਾਣ ਡੇ ਪਏ, ਇਹਨਾਂ ਨੇ ਮਾਲਸ਼ ਨੂੰ ਤੇਲ ਦੇ ਦਿੱਤਾ ਤੇ ਦਵਾਈ ਖਾਣ ਨੂੰ ਦਿੰਦੇ ਰਹੇ ਆ, ਉਹਦੇ ਨਾਲ ਕੁਛ ਥੋੜ੍ਹਾ ਇੱਦਾਂ ਪੈਂਦਾ ਪੈਂਦਾ ਫਰਕ ਪੈਂਦਾ ਗਿਆ।
ਹੂੰ।
ਹਾਂਜੀ।
ਸੋ ਹੁਣ ਸੁਪਨੇ ਲੱਗਦਾ ਕਿ ਜ਼ਰੂਰ ਪੂਰੇ ਕਰੇਗਾ, ਮਾਂ-ਬਾਪ ਦਾ ਨਾਮ ਰੋਸ਼ਨ ਕਰੇਗਾ?
ਵੇਖੋ ਜੀ, ਇਹਦੇ ਉੱਪਰ ਵਾਲੇ ਦੇ ਹੱਥ 'ਚ ਹੈ, ਇਹਦਾ ਇਹ ਤੇ ਚਾਹਵਾਨ ਹੈ ਵੀ ਮੈਂ ਆਹ ਕੰਮ ਕਰਾਂ, ਲੇਕਿਨ ਕਰਾਉਣ ਵਾਲਾ ਉੱਪਰ ਬੈਠਾ ਹੈ, ਉਹਦਾ ਧੰਨਵਾਦ ਕਰਦੇ ਹਾਂ ਜੇ ਉਹ ਇਹਦੇ ਸੁਪਨੇ ਪੂਰੇ ਕਰ ਦੇਵੇ ਤੇ।
ਸੋ ਹਰਗੋਪਾਲ ਦੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ। ਮੈਮ, ਵਿਆਹ ਕਦੋਂ ਹੋਇਆ ਸੀ ਤੁਹਾਡਾ ਤੇ ਕਿੰਨੇ ਬੱਚੇ ਹੈ, ਕਿੰਨੀ ਦੇਰ ਬਾਅਦ ਹਰਗੋਪਾਲ ਹੋਇਆ?
ਤੇ ਇਹ ਬੇਟਾ ਸਾਲ ਬਾਅਦ ਹੀ ਸੀ।
ਹੂੰ।
ਇਹ ਦੋ ਬ੍ਰਦਰ ਨੇ, ਛੋਟਾ ਇੱਥੋਂ ਵੈਸਟਰਨ ਸਕੂਲ ਹੈਗਾ ਤੇ ਇਹ ਉਸ ਤੋਂ ਚਾਰ ਸਾਲ ਵੱਡਾ ਹੈ।
ਹੂੰ।
ਹਾਂਜੀ, ਇਹ ਇਹਦੀ ਜਿਹੜੀ ਪ੍ਰੋਬਲਮ ਹੈ, ਇਹਨੂੰ ਬਾਈ ਬਰਥ ਹੀ ਹੈ। ਇਹਦਾ ਕੋਈ ਮਸਕੂਲਰ ਡਿਸਆਰਡਰ ਜਿਹੜਾ ਉਹ ਪ੍ਰੋਬਲਮ ਹੈ ਇਹਨੂੰ।
ਹੂੰ।
ਹਾਂਜੀ, ਪਰ ਇਹਦਾ ਕੀ ਇਲਾਜ ਨਹੀਂ ਆਪਾਂ।
ਡਾਕ- ਡਾਕਟਰਾਂ ਨੇ ਕਿਹਾ ਸੀ ਥੋੜੇ ਦਿਨ ਦਾ ਮਹਿਮਾਨ ਆ, ਲੇਕਿਨ ਸਤਾਰਾਂ ਸਾਲ ਹੋ ਗਏ, ਅੱਜ ਵੀ ਸੁਪਨੇ ਉਸਦੇ ਵੱਡੇ ਹੈ, ਲੱਗਦਾ ਕਿ ਨਾਮ ਰੋਸ਼ਨ ਕਰੇਗਾ।
ਹਾਂਜੀ।
ਭਾਵੇਂ ਕੱਦ ਤੋਂ ਅਹ, ਛੋਟਾ ਵਾ, ਲੇਕਿਨ ਸੁਪਨਿਆਂ ਤੋਂ ਕਾਫੀ ਉੱਚਾ, ਅਹ, ਜਿਹੜੇ ਉਹਦੇ ਦਿਮਾਗ ਦੇ ਵਿੱਚ ਕਾਫੀ ਉੱਚੇ ਸੁਪਨੇ ਹੈ।
ਵੇਖੋ, ਜੇ ਕਿਸੇ ਦਾ ਸੁਪਨਾ ਉੱਚਾ ਨਾ, ਕੱਦ ਮੈਟਰ ਨਹੀਂ ਕਰਦਾ, ਕਿਉਂਕਿ ਕੱਦ ਜੇ ਆਪਾਂ ਸੋਚੀਏ ਤੇ ਛੋਟੇ ਛੋਟੇ ਕੱਦਾਂ ਵਾਲੇ ਹੀ ਬੜੇ ਵੱਡੇ ਵੱਡੇ ਕੰਮ ਕਰ ਗਏ ਆ। ਬਾਬਾ ਗੁਰੂ ਗੋਬਿੰਦ ਸਿੰਘ ਜੀ ਵੀ ਬਿਲਕੁਲ ਛੋਟੇ ਕੱਦ ਦੇ ਸੀਗੇ ਤੇ ਪਰ ਕ- ਉਹਨਾਂ ਦੀ ਮਤਲਬ ਇੰਨਾ ਉੱਚਾ ਜਿੰਨੀ ਸਾਡੇ ਲਈ ਕੁਰਬਾਨੀ ਕਰਕੇ ਗਏ ਨੇ। ਇਹ ਹੈ ਕਿ ਕੱਦ ਨਹੀਂ ਮੈਟਰ ਕਰਦਾ ਬੱਚੇ ਦੀ, ਜਾਂ ਹਰੇਕ ਦੀ ਸੋਚ ਮੈਟਰ ਕਰਦੀ ਹੈ ਕਿ ਸਾ ਕਿੰਨਾ ਆਪਾਂ ਕਿੰਨੀ ਉੱਚੀ ਸੋਚ ਹੈ। ਸਾਡੀ ਸੋਚ ਹੀ ਸਾਨੂੰ ਤਾਂ ਲੈ ਕੇ ਜਾਂਦੀ ਆ। ਉਵੇਂ ਹੀ ਇਹ ਬੱਚਾ ਆ, ਇਹਦੀ ਸੋਚ ਉੱਚੀ ਆ ਤੇ ਇਹਦੀ ਜਿਹੜੀ ਜੋ ਇਹਦੀ ਜ਼ਿੰਦਗੀ ਦੀਆਂ ਮਤਲਬ ਕਮੀਆਂ ਨੇ, ਉਹ ਇਹਦੀ ਸੋਚ ਪੂਰਾ ਕਰਦੀ ਪਈ ਆ। ਤੇ ਸਾਨੂੰ ਖੁਸ਼ੀ ਹੈ ਕਿ ਇੱਕ ਬੱਚਾ ਜਿਹੜਾ ਘਰ ਤੋਂ ਬਾਹਰ ਵੀ ਜਿਹਨੂੰ ਚੁੱਕ ਕੇ ਖੜਨਾ, ਉਹ ਅੱਜ ਦੁਨੀਆ ਤੱਕ ਪਹੁੰਚਿਆ ਆ। ਸਾਨੂੰ ਬੜੀ ਖੁਸ਼ੀ ਹੁੰਦੀ ਆ ਵੀ ਅਸੀਂ ਸੋਚੀਦਾ ਸੀ ਕਿ ਹਾਏ ਕਿੱਦਾਂ ਹੋਊਗਾ, ਮਤਲਬ ਚਲੋ ਖਾਣਾ ਪਾਣੀ ਉਹ ਰੱਬ ਦਾ ਆ, ਪਰ ਇੱਕ ਬੱਚਾ ਜਿਹੜਾ ਘਰ ਦੇ ਵਿੱਚ ਆਪਾਂ ਕਹਿ ਸਕਦੇ ਨਹੀਂ ਬੰਦਾ ਇੰਨਾ ਰਹਿ ਸਕਦਾ, ਪਰ ਇਹ ਕਿ ਬੱਚਾ ਅੱਜ ਲੋਕਾਂ ਦੇ ਦਿਲਾਂ ਤੱਕ ਆ, ਮਨਾਂ ਤੱਕ ਆ, ਤੇ ਬਹੁਤ ਖੁਸ਼ੀ ਹੁੰਦੀ ਆ ਕਿ ਬੱਚਾ ਮਤਲਬ ਸਾਡਾ ਇਹ ਗਰੋ ਕਰਦਾ ਪਿਆ ਆ, ਕਿ ਇੱਕ ਜਿਹੜਾ ਘਰ ਤੋਂ ਬਾਹਰ ਨਹੀਂ ਜਾ ਸਕਦਾ, ਇਹ ਲੋਕਾਂ ਦੇ ਮਨਾਂ ਤੱਕ ਆ, ਦਿਲਾਂ ਤੱਕ ਆ, ਜਿਹੜਾ ਸਾਨੂੰ ਵੀ ਬਾਹਰ ਲੈ ਕੇ ਗਿਆ ਆ।
ਹਾਂਜੀ।
ਮੁਸ਼ਕਲਾਂ ਮੁਸ਼ਕਲਾਂ ਆਉਂਦੀਆਂ ਡੇਲੀ ਰੂਟੀਨ 'ਚ, ਮੁਸ਼ਕਲ ਕੀ ਕੀ ਆਉਂਦੀ?
ਵੇਖੋ, ਮੁਸ਼ਕਿਲ ਤੇ ਤੁਹਾਨੂੰ ਪਤਾ ਬੱਚਾ ਜਦੋਂ ਇੱਕ ਬੱਚਾ ਬਿਲਕੁਲ ਹੈਲਦੀ ਆ, ਖੁਦ ਵਰਕ ਕਰੂਗਾ, ਆਂਦੇ ਹੀ ਬੱਚੇ ਨੂੰ ਬਹੁਤ ਮੁਸ਼ਕਿਲਾਂ ਨੇ। ਜਦੋਂ ਇਹਦੀਆਂ ਹੱਡੀਆਂ ਵਗੈਰਾ ਇਹ ਡੇਲੀ ਮਤਲਬ ਇਹਦੇ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਆ। ਪਰ ਇਹ ਆ ਕਿ ਅਸੀਂ ਆਪਣੇ ਡੈਡੀ ਸਾਡੇ, ਅਸੀਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ, ਜਿਹੜੇ ਮਤਲਬ ਪੂਰਾ ਸਾਡਾ ਸਾਥ ਦਿੰਦੇ। ਅਸੀਂ ਜੋਬ ਕਰਦੇ ਹਾਂ, ਚਲੋ ਪ੍ਰਾਈਵੇਟ ਜੋਬ ਦੋਨੋਂ, ਮੇਰੇ ਹਸਬੈਂਡ ਮੇਰੇ, ਅਸੀਂ ਬਾਹਰ, ਪਰ ਇਹ ਕਿ ਡੈਡੀ ਸਾਡੇ ਸਾਡਾ ਬਹੁਤ ਸਾਥ ਦਿੰਦੇ ਆ। ਸਾਰਾ ਉਹਨੂੰ ਨਾਲ ਕਵਰ ਕਰਨਾ, ਦੇਖਣਾ, ਬਾਬਾ ਜੀ ਕੋਲੋਂ ਲੈ ਕੇ ਜਾਣਾ, ਤੀਜੇ ਦਿਨ ਬਾਬਾ ਜੀ ਕੋਲ ਹਾਜ਼ਰੀ ਹੁੰਦੀ ਆ। ਤੇ ਮਤਲਬ ਆਪਾਂ ਆਪਣੇ ਡੈਡੀ ਸਾਡੇ ਸਾਨੂੰ ਸਾਡੇ ਤੱਕ ਮੁਸ਼ਕਿਲ ਨਹੀਂ ਆਉਣ ਦਿੰਦੇ ਡੈਡੀ, ਕਿ ਅਸੀਂ ਚਲੋ ਆਪਣੇ ਫ੍ਰੀ ਮਾਈਂਡ ਆਪਾਂ ਘਰੋਂ ਕੰਮ ਤੇ ਚਲ ਜਾਂਦੇ ਹਾਂ। ਮਤਲਬ ਸਾਡੇ ਡੈਡੀ ਜਿਹੜੇ ਆ ਉਹ ਵਿਚਾਰੇ, ਉਹਨਾਂ ਨੂੰ ਹੁੰਦਾ ਵੀ ਆ, ਪਰ ਚਲੋ ਉਹਨਾਂ ਸਾਨੂੰ ਕਦੀ ਕਿਹਾ ਨਹੀਂ ਹੈਗਾ।
ਸੋ ਬਾਬਾ ਜੀ ਨਾਲ ਇੱਕ ਵਾਰ ਜ਼ਰੂਰ ਗੱਲ ਕਰਾਂਗੇ ਜਿਹੜੇ ਬਚਪਨ ਤੋਂ ਹਰਗੋਪਾਲ ਦਾ ਇਲਾਜ ਕਰਦੇ ਪਏ ਆ। ਬਾਬਾ ਜੀ, ਬਚਪਨ ਤੋਂ ਤੁਸੀਂ ਇਲਾਜ ਕਰਦੇ ਪਏ ਹੋ, ਹਰਗੋਪਾਲ ਦੀ ਹੱਡੀ ਉਹਨਾਂ ਦੇ ਮਾਤਾ ਜੀ ਨੇ ਦੱਸਿਆ ਕਿ ਹਰ ਤੀਸਰੇ ਦਿਨ, ਦੂਸਰੇ ਦਿਨ ਟੁੱਟ ਜਾਂਦੀ ਹੈ। ਆਖਿਰ ਵਜ੍ਹਾ ਕੀ ਹੈ, ਕਮੀ ਕੀ ਰਹੀ?
ਮੈਂ ਵੈਦ ਬਾਬਾ ਗੁਰਮੀਤ ਸਿੰਘ, ਪਿੰਡ ਬੱਦੋਵਾਲ, ਡਿਸਟ੍ਰਿਕਟ ਗੁਰਦਾਸਪੁਰ, ਇੱਕ ਓਂਕਾਰ ਦਵਾਖਾਨਾ, ਜਿਹੜੀ ਕਿ ਪਿਓਰ ਦੇਸੀ ਦਵਾਈ ਦੇ ਨਾਲ ਅਸੀਂ ਜੀਵਾਂ ਦਾ ਇਲਾਜ ਕਰਦੇ ਹਾਂ। ਕਿ ਕੁਦਰਤ ਦਾ ਜੋ ਨਿਯਮ ਆ ਕਿ ਜਿਵੇਂ ਹਰਗੋਪਾਲ ਦਾ ਕੋਈ ਬ੍ਰੇਨ ਜਿਹੜਾ ਉਹ ਬਿਲਕੁਲ ਬਹੁਤ ਸਹੀ ਆ, ਜਿਹੜਾ ਕਿ ਡਾਕਟਰਾਂ ਨੇ ਦੱਸਿਆ ਸੀ ਕਿ ਇਹਦਾ ਜੋ ਦਿਮਾਗ ਹੈ ਉਹ ਪਾਣੀ ਨਾਲ ਭਰਿਆ ਪਿਆ, ਇਹ ਠੀਕ ਨਹੀਂ ਹੋ ਸਕਦਾ ਕਦੇ ਵੀ। ਕੁਦਰਤ ਦਾ ਕਰਿਸ਼ਮਾ, ਉਹ ਦਿਮਾਗ ਬਿਲਕੁਲ ਠੀਕ ਹੋ ਗਿਆ। ਹੁਣ ਦਿਮਾਗ ਐਡਾ ਤਗੜਾ ਵਾ ਵੀ ਕੋਈ ਵੀ ਚੀਜ਼ ਦੀ ਪ੍ਰਾਪਤੀ ਕਰਨੀ ਚਾਹੁੰਦਾ, ਪਰ ਜਿਹੜੀਆਂ ਹੱਡੀਆਂ ਨਾ ਉਹ ਸਾਥ ਨਹੀਂ ਦਿੰਦੀਆਂ। ਹੱਡੀਆਂ ਦੀ ਦਵਾਈ ਦੇਸੀ ਚੱਲਦੀ ਆ। ਕੁਝ ਜਿਵੇਂ ਕੈਲਸ਼ੀਅਮ ਦੀ ਘਾਟ ਹੁੰਦੀ ਆ, ਉਹ ਚੰਗੀਆਂ ਹੱਡੀਆਂ ਮਜ਼ਬੂਤ ਬਣਨ ਵਾਲੀਆਂ ਹੋਣ ਤੇ ਉਹ ਕੈਲਸ਼ੀਅਮ ਤੋਂ ਤੇ ਦੁੱਧ ਤੋਂ ਉਹ ਪੈਦਾ ਹੋ ਸਕਦੀਆਂ, ਮਜ਼ਬੂਤ ਹੋ ਸਕਦੀਆਂ। ਇਹਨਾਂ ਹੱਡੀਆਂ ਦਾ ਜਿਹੜੇ ਜੋੜ ਨੇ ਨਾ, ਉਹ ਅਟੈਚ ਨਹੀਂ ਗੇ। ਜਿਵੇਂ ਕਿ ਖੁਰਾਕ ਬਣ ਕੇ ਦੂਸਰੀ ਹੱਡੀ ਨੂੰ ਕਾਇਮ ਕਰਦੀ ਆਉਂਦੀ ਹੈ, ਸਾਰੇ ਜੋੜਾਂ ਤੋਂ ਹੱਡੀ ਜਿਹੜੀ ਆ ਉਹ ਕਾਇਮ ਕਰਨਾ ਚਾਹੁੰਦੀ ਆ, ਪਰ ਇਹਦਾ ਜਿਹੜੀ ਹੱਡੀ ਦਾ ਕਨੈਕਸ਼ਨ ਆ ਉਹ ਸਾਹਮਣੇ ਨਹੀਂ ਆ। ਇਸ ਕਰਕੇ ਕਿ ਉਹ ਹੱਡੀ ਮਜ਼ਬੂਤ ਨਹੀਂ ਹੁੰਦੀ, ਉਹਦੇ ਚੋਂ ਗਰੋਥ ਇੱਕ ਦੂਜੀ ਹੱਡੀ ਨੂੰ ਨਹੀਂ ਮਿਲ ਰਹੀ। ਇਸ ਕਰਕੇ ਇਹ ਇਲਾਜ ਤੇ ਜ਼ਰੂਰ ਚੱਲਦਾ। ਜਦੋਂ ਇਹਨੂੰ ਚੁੱਕਦੇ ਨੇ, ਹੱਡੀ ਫ੍ਰੈਕਚਰ ਹੋ ਜਾਂਦੀ ਆ। ਜਦੋਂ ਵੀ ਹੱਡੀ ਫ੍ਰੈਕਚਰ ਹੁੰਦੀ ਆ, ਇਹ ਸਾਨੂੰ ਸਾਡੇ ਕੋਲ ਲੈ ਕੇ ਆਉਂਦੇ ਆ। ਅਸੀਂ ਇਹਨੂੰ ਜੇ ਪਲਸਤਰ ਦੀ ਲੋੜ ਪਏ ਪਲਸਤਰ ਲਾ ਦਈਦਾ, ਜੇ ਇਹਨੂੰ ਕੋਈ ਪੱਟੀ ਕਰਕੇ ਠੀਕ ਹੋ ਸਕਦੀ ਆ ਫਿਰ ਪੱਟੀ ਕਰੀਦੀ ਆ, ਨਾਲ ਦਵਾਈ ਦੇਸੀ ਦੇਈਦੀ।
ਹਰਗੋਪਾਲ, ਆਖਰੀ ਵਾਰੀ ਤੁਹਾਡੇ ਕੋਲ ਆਵਾਂਗੇ ਅਸੀਂ। ਵਾਹਿਗੁਰੂ ਨੂੰ ਜ਼ਰੂਰ ਦੁਆ ਕਰਾਂਗੇ ਕਿ ਤੁਹਾਡੇ ਸਾਰੇ ਸੁਪਨੇ ਪੂਰੇ ਹੋਣ।
ਤੇ ਤੁਸੀਂ ਆਪਣੇ ਪਰਿਵਾਰ ਦਾ ਅਹ, ਹਮੇਸ਼ਾ ਜਿਵੇਂ ਕਿ ਮਾਪਿਆਂ ਨੂੰ ਹੁੰਦਾ ਕਿ ਮੇਰੇ ਜਿਹੜੇ ਬੱਚਾ ਵਾ ਉਹ ਮੇਰਾ ਬੁਢਾਪੇ ਦਾ ਸਹਾਰਾ ਬਣੇ, ਅਸੀਂ ਵਾਹਿਗੁਰੂ ਕੋਲ ਦੁਆ ਕਰਾਂਗੇ ਕਿ ਤੂੰ ਆਪਣੇ ਬਾਪੇ ਮਾਪਿਆਂ ਦਾ ਹਮੇਸ਼ਾ ਬੁਢਾਪੇ ਦਾ ਸਹਾਰਾ ਬਣੇ।
ਹਾਂਜੀ ਹਾਂਜੀ ਮੈਂ ਕਹਿਣਾ ਚਾਹੁੰਦਾ, ਉਹ ਮਾਤਾ ਜੀ ਆਪਣੇ ਆ, ਇਹ ਕਹਿੰਦੇ ਹੁੰਦੇ, ਪੁੱਤ ਤੂੰ ਜ਼ਿੰਦਗੀ 'ਚ ਕੀ ਕਰੇਂਗਾ? ਮੈਂ ਕਿਹਾ ਮਾਤਾ, ਜਿਹਨੇ ਜਨਮ ਦੇ ਕੇ ਘੱਲਤਾ ਉਹਨੇ ਕੁਛ ਸੋਚ ਕੇ ਘੱਲਿਆ ਜ਼ਿੰਦਗੀ 'ਚ ਇਹਨੇ ਕੀ ਕਰਨਾ। ਤੇ ਬਾਕੀ ਮਾਤਾ ਜੀ ਨਾਲ ਵੀ ਤੁਸੀਂ ਕਹੋ ਗੱਲਬਾਤ, ਤੇ ਮਾਤਾ ਜੀ ਛਹਾ ਦਿੰਦੇ ਆ, ਇਹ ਬਾਪੂ ਜੀ ਛਹਾ ਦਿੰਦੇ, ਕੀ ਕਰੇਂਗਾ ਜ਼ਿੰਦਗੀ 'ਚ? ਮੈਂ ਕਿਹਾ ਪਰਮਾਤਮਾ ਕਰਨਾ ਵਾ।
ਸੋ ਮਾਤਾ ਜੀ ਹਿੰਮਤ ਹਾਰ ਜਾਂਦੇ ਆ, ਜਿਵੇਂ ਹਰਗੋਪਾਲ ਨੇ ਕਿਹਾ, ਮਾਤਾ ਜੀ ਹਿੰਮਤ ਹਾਰ ਜਾਂਦੇ ਤੁਸੀਂ, ਤੁਸੀਂ ਹਮੇਸ਼ਾ ਇਹ ਸੋਚਦੇ ਹੋ ਕਿ ਕੀ ਕਰੇਗਾ ਹਰਗੋਪਾਲ ਜ਼ਿੰਦਗੀ 'ਚ। ਉਸਨੇ ਤੁਹਾਡਾ ਬਹੁਤ ਨਾਮ ਰੋਸ਼ਨ ਕੀਤਾ ਕਿ ਅੱਜ ਅਸੀਂ ਖੁਦ ਚੱਲ ਕੇ ਤੁਹਾਡੇ ਕੋਲ ਆਏ ਹਾਂ। ਸੋ ਤੁਸੀਂ ਇਸ ਬਾਰੇ ਕੀ ਕਹੋਗੇ?
ਅਸੀਂ ਇਹੋ ਕਹਿੰਦੇ, ਵੀਰ ਭਰਾ ਘਰ ਆਏ, ਤੁਹਾਡਾ ਬਹੁਤ ਬਹੁਤ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਕਿ ਜੋ ਜੋ ਬੱਚਾ ਗੱਲਾਂ ਕਰਦਾ ਸਾਨੂੰ ਬਹੁਤ ਪਿਆਰਾ ਲੱਗਦਾ, ਪਰ ਇਸੇ ਗੱਲੋਂ ਹੀ ਦੁੱਖ ਜਿਹਾ ਆਉਂਦਾ ਵਾ ਵੀ ਤੁਰ ਪੈਂਦਾ ਕਿਸੇ ਤਰ੍ਹਾਂ। ਬੜੀ ਮਿਹਰਬਾਨੀ ਇਹਦੀ, ਸਾਡਾ ਨਾਂ ਰੋਸ਼ਨ ਕਰਨ ਡਿਆ, ਸਾਰੇ ਪਰਿਵਾਰ ਦਾ ਹੀ ਕਰਨ ਡਿਆ।
ਸੋ ਕੱਦ ਹਰਗੋਪਾਲ ਦਾ ਭਾਵੇਂ ਨਹੀਂ ਵਧਿਆ, ਲੇਕਿਨ ਹਿੰਮਤ ਉਸ ਦੇ ਵਿੱਚ ਬਹੁਤ ਹੈ ਤੇ ਅੱਜ ਵੀ ਉਹ ਆਪਣੇ ਮਾਪਿਆਂ ਨੂੰ ਇਹੋ ਹੀ ਦਿਲਾਸਾ ਦਿੰਦਾ ਹੈ ਕਿ ਤੁਸੀਂ ਹਿੰਮਤ ਨਾ ਹਾਰੋ, ਮੈਂ ਤੁਹਾਡੇ ਨਾਲ ਹਾਂ ਤੇ ਮੈਂ ਤੁਹਾਡੇ ਬੁਢਾਪੇ ਦਾ ਸਹਾਰਾ ਬਣਾਂਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।